Hallelujah. ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਕੀ। I hope ਸਾਰੇ ਠੀਕ ਠਾਕ ਹੋਣਗੇ ਖੁਦਾ ਦੇ ਨਾਮ ਵਿੱਚ। ਧੰਨਵਾਦ ਕਰਦੇ ਹਾਂ ਪ੍ਰਭੂ ਪਿਤਾ ਪਰਮੇਸ਼ਰ ਦਾ ਅੱਜ ਦੇ ਦਿਨ ਲਈ, ਜੋ ਸਾਨੂੰ ਅੱਜ ਦਾ ਦਿਨ ਦਿਖਾਇਆ। ਔਰ ਅੱਜ ਮੈਂ ਫਿਰ ਤੋਂ ਤੁਹਾਡੇ ਨਾਲ ਅੱਜ ਖੁਦਾ ਦਾ ਪਵਿੱਤਰ ਕਲਾਮ ਸਾਂਝਾ ਕਰਨਾ ਚਾਹ ਜਾ ਰਿਹਾ। ਸੋ ਅੱਜ ਆਪਾਂ ਕਲਾਮ ਚੋਂ ਦੇਖਾਂਗੇ, ਯਸ਼ਾਇਆ ਦੀ ਇਕਤਾਲੀ ਦੀ ਦਸ ਆਇਤ ਦੇਖਾਂਗੇ, ਜੋ ਪਰਮੇਸ਼ਰ ਕਹਿੰਦਾ ਹੈ, ਨਾ ਡਰ, ਮੈਂ ਤੇਰੇ ਅੰਗ ਸੰਗ ਹਾਂ, ਨਾ ਘਬਰਾ, ਮੈਂ ਤੇਰਾ ਪਰਮੇਸ਼ਰ ਹਾਂ, ਮੈਂ ਤੈਨੂੰ ਜ਼ੋਰ ਬਖਸ਼ਾਂਗਾ, ਹਾਂ ਮੈਂ ਤੇਰੀ ਸਹਾਇਤਾ ਕਰਾਂਗਾ, ਮੈਂ ਤੈਨੂੰ ਆਪਣੇ ਫਤਿਹਮੰਦ ਸੱਜੇ ਹੱਥ ਨਾਲ ਸੰਭਾਲ ਕੇ ਰੱਖਾਂਗਾ। ਸੋ ਅੱਜ ਦਾ ਜੋ ਪਰਮੇਸ਼ਰ ਦਾ ਕਲਾਮ ਹੈ, ਸਾਨੂੰ ਸਿਖਾਉਂਦਾ ਕਿ ਪਰਮੇਸ਼ਰ ਸਾਨੂੰ ਕਹਿੰਦਾ ਕਿ ਸਾਨੂੰ ਕਦੇ ਵੀ ਡਰਨਾ ਨਹੀਂ ਚਾਹੀਦਾ, ਕਿਉਂਕਿ ਪਰਮੇਸ਼ਰ ਸਦਾ ਸਾਡੇ ਨਾਲ ਰਹਿੰਦਾ ਹੈ। ਸਾਡੇ ਹਰੇਕ ਸਮਾਂ ਸਮੇਂ ਵਿੱਚ ਉਹ ਮਦਦ ਕਰਦਾ ਹੈ, ਚਾਹੇ ਅਸੀਂ ਦੁੱਖ ਤਕਲੀਫ ਵਿੱਚ ਹਾਂ, ਸਾਨੂੰ ਪਰਮੇਸ਼ਰ ਉਸ ਦੁੱਖ ਤਕਲੀਫ ਵਿੱਚ ਵੀ ਸਾਡੇ ਨਾਲ ਹੁੰਦਾ ਹੈ। ਪਰ ਪਰਮੇਸ਼ਰ ਦਾ ਜੋ ਸੱਜਾ ਫਤਿਹਮੰਦ ਹੱਥ ਹੈ, ਉਹ ਜਿੱਤ ਦੀ ਨਿਸ਼ਾਨੀ ਹੈ, ਉਹ ਹਰ ਇੱਕ ਜੋ ਪ੍ਰੋਬਲਮ 'ਚ ਉਸ ਨੂੰ ਬਾਹਰ ਕੱਢਣ ਦੀ ਨਿਸ਼ਾਨੀ ਹੈ। ਸੋ ਪਰਮੇਸ਼ਰ ਦਾ ਕਲਾਮ ਇਹ ਹੈ ਕਿ ਖੁਦਾ ਸਾਡੇ ਨਾਲ ਸਦਾ ਸਾਡੇ ਨਾਲ ਹੈ, ਪਰ ਪਰਮੇਸ਼ਰ ਸਾਡੀ ਹਰੇਕ ਥਾਂ 'ਤੇ ਮਦਦ ਸਹਾਇਤਾ ਕਰਦਾ ਹੈ। ਜਦੋਂ ਅਸੀਂ ਕਦੇ ਮੁਸੀਬਤ ਵਿੱਚ ਹੁੰਦੇ ਹਾਂ ਤਾਂ ਸਾਨੂੰ ਖੁਦਾ ਦੇ ਇਸ ਕਲਾਮ ਨੂੰ ਯਾਦ ਕਰਨਾ ਚਾਹੀਦਾ ਕਿ ਪਰਮੇਸ਼ਰ ਸਾਡੇ ਅੰਗ ਸੰਗ ਹੈ, ਸਾਡੇ ਨਾਲ ਹੈ, ਸਾਡੀ ਮਦਦ ਸਹਾਇਤਾ ਕਰਦਾ ਹੈ। Hallelujah.